ਹੈਲੋ ਐਵਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੀ ਹੋਵੋਗੇ। Welcome back to my vlog ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮਾਰਨਿੰਗ ਦਾ ਟਾਈਮ ਹੈ, ਅੱਠ ਵਜਣ ਵਾਲੇ ਨੇ ਤੇ ਮੈਂ ਲੱਗੀ ਹਾਂ ਬ੍ਰੇਕਫਾਸਟ, ਮਤਲਬ ਲੰਚ ਬਾਕਸ ਤਿਆਰ ਕਰਨ ਸਾਹਿਬ ਦਾ। ਤੇ ਇਹ ਇਹਦੇ ਉੱਤੇ ਉਹ ਲਗਾ ਕੇ ਨਾ ਓਟਸ ਨਾ ਕੌਰਨਫਲੋਰ ਕੌਰਨਫਲੋਰ ਲਾ ਕੇ ਤੇ ਗੈਸ ਤੇ ਤੇਲ ਗਰਮ ਹੋ ਚੁੱਕਿਆ ਮੇਰਾ। ਹੁਣ ਮੈਂ ਪਾਉਣ ਲੱਗੀ ਹਾਂ ਇਹਨੂੰ ਵਿੱਚ। ਇੱਕ ਵਾਰ 'ਚ ਹੀ ਪਾ ਦਾਂਗੀ ਕਿਉਂਕਿ ਇੱਕੋ ਹੀ ਪਟੈਟੋ ਦਾ ਬਣਾਇਆ ਨਾ ਮੈंने। ਤੇ ਇਹ ਮੈंने ਬੈਟਰ ਬਣਾ ਕੇ ਰੱਖਿਆ ਚਿੱਲੇ ਵਾਸਤੇ। ਮੈਂ ਚਿੱਲਾ ਬਣਾਉਣਾ ਆਪਣੇ ਲਈ, ਕਿਉਂਕਿ ਨਾ ਕਿਉਂਕਿ ਮੇਰਾ ਕੱਲ੍ਹ ਵਰਤ ਸੀਗਾ ਤੇ ਮੈਨੂੰ ਭੁੱਖ ਲੱਗੀ ਪਈ ਹੈ ਤੇ ਕੁਛ ਹੋਰ ਹੁਣ ਮੈਂ ਖਾਣਾ ਨਹੀਂ ਫਾਲਤੂ ਖਾਣ ਨੂੰ, ਰੋਟੀ ਵਗੈਰਾ ਕੁਛ ਹੋਰ ਖਾ ਸਕਦੀ ਹਾਂ, ਬਟ ਹੁਣ ਮੈਂ ਕਿਹਾ ਨਹੀਂ, ਹਲਕਾ ਫੁਲਕਾ ਖਾਂਦੇ ਹਾਂ। ਚਿੱਲਾ ਮੈਂ ਕਿਹਾ ਚਲੋ ਚਿੱਲਾ ਬਣਾ ਲੈਂਦੀ ਹਾਂ ਆਪਣੇ ਲਈ ਤੇ ਬੱਚਿਆਂ ਦੀ ਬਣਾ ਦਿੰਦੀ ਹਾਂ, ਮਤਲਬ ਸਾਹਿਬ ਦੇ ਟਿਫਨ ਦੀ ਫਰੈਂਚ ਫਰਾਈਜ਼ ਬਣਾ ਦਿੰਦੀ ਹਾਂ। ਸਾਹਿਬ ਨਾ ਹੋਰ ਜਿਵੇਂ ਪਰੌਂਠੀ ਵਗੈਰਾ ਮੈਂ ਕਵਾਂ ਅਚਾਰ ਦੇ ਨਾਲ ਜਾਂ ਕੁਛ ਹੋਰ ਪਾ ਕੇ ਦੇਵਾਂ, ਉਹ ਖਾਂਦਾ ਨਹੀਂ ਹੈਗਾ। ਫਿਰ ਮੈਨੂੰ ਇਹ ਉਹਦੇ ਵਾਸਤੇ ਕੁਛ ਨਾ ਕੁਛ ਸਪੈਸ਼ਲ ਬਣਾਉਣਾ ਹੀ ਪੈਂਦਾ। ਤੇ ਹੁਣ ਮੈਂ ਇਹ ਬਣਾ ਰਹੀ ਹਾਂ ਤੇ ਮੈਂ ਕਿਹਾ ਚਲੋ ਖਾ ਲਏਗਾ ਥੋੜ੍ਹਾ ਬਹੁਤਾ ਨਾ। ਹਾਂਜੀ, ਤੇ ਮੈਂ ਸਾਰਾ ਕਿਚਨ ਦਾ ਮਤਲਬ ਛੋਟਾ ਮੋਟਾ ਕੰਮ ਕਰਕੇ ਹੋ ਗਈ ਫ੍ਰੀ ਤੇ ਮੈਂ ਸ਼ਾਵਰ ਵੀ ਲੈ ਲਿਆ। ਤੇ ਬੱਚੇ ਹਜੇ ਏਕਮ ਸੁੱਤਾ ਪਿਆ, ਸਾਹਿਬ ਉੱਠ ਗਿਆ ਤੇ ਬਾਹਰ ਬਾਰਿਸ਼ ਇੰਨੀ ਜ਼ਿਆਦਾ ਹੈ ਨਾ ਬਹੁਤ, ਮੈਂ ਦਿਖਾਉਂਦੀ ਹਾਂ। ਚਲਦੇ ਫਿਰ। ਦੇਖੋ ਕਿੰਨੀ ਬਾਰਿਸ਼ ਹੋ ਰਹੀ ਹੈ, ਕਿੰਨੀ ਤੇਜ਼। ਸਾਹਿਬ, ਕੀ ਕਰਨਾ ਤੈਨੇ, ਪਹਿਲਾਂ ਦੱਸ। ਹੈਂ, ਕੀ ਕਰਨਾ? ਨਾਈ ਕਰਨੀ ਹੈ। ਇਹ ਕਹਿੰਦਾ ਫਿਰ ਮੈਂ ਬਾਹਰ ਜਾ ਕੇ ਨਾਈ ਕਰਨੀ ਹੈ।
ਲਿਫਾਫਾ ਪਾ ਦੇ, ਕੱਢ ਦੇ ਨਾ।
ਹੈਂ? ਏਕਮ ਵੀ ਸੁੱਤਾ ਪਿਆ। ਏਕਮ, ਬਾਰਿਸ਼ ਆ ਗਈ, ਰੇਨ ਰੇਨ ਗੋ ਅਵੇ। ਨਹਾਈ ਕਰਨੀ ਹੈ? ਹੈਂ? ਜਾਣਾ, ਨਹਾਈ ਕਰਨੀ ਹੈ? ਆ ਜਾਓ, ਦੇਖੋ ਦੇਖੋ, ਬੇਬੀ ਕਹਿੰਦਾ ਮੈਂ ਨਹਾਈ ਕਰਨੀ ਹੈ ਰੇਨ ਰੇਨ 'ਚ। ਆ ਜਾਓ, ਆ ਜਾਓ, ਦੇਖੀਏ ਬਾਹਰ ਬਾਰਿਸ਼। ਹੈਂ? ਕੀ? ਚਲੋ।
ਉਹ ਦੇਖੋ ਬਾਹਰ ਕੀ ਹੋ ਰਿਹਾ।
ਤੇ ਬੱਚਿਆਂ ਦਾ ਤਾਂ ਹੋ ਗਿਆ ਤਿਆਰ ਸਾਰਾ ਕੁਝ। ਹੁਣ ਮੈਂਨੇ ਆਟਾ ਵੀ ਗੁੰਨਤਾ ਹੋਇਆ। ਇੱਧਰ ਰੱਖਿਆ ਚਾਵਲ ਥੋੜੇ ਜਿਹੇ, ਅੱਜ ਉਬਾਲ ਕੇ ਬਣਾ ਲੈਂਦੀ ਹਾਂ। ਵੈਸੇ ਮੈਨੂੰ ਪਸੰਦ ਨਹੀਂ ਹੈਗੇ, ਪਰ ਮੈਂ ਦੇਖਦੀ ਹਾਂ ਇਸ ਵਾਰ ਉਬਾਲ ਕੇ ਖਾਵਾਂਗੇ। ਤੇ ਦਾਲ ਨਾਲ ਮੂੰਗੀ ਮਸਰੀ ਦੀ ਦਾਲ ਤੇ ਬਸ ਹੋ ਗਿਆ ਬਸ ਫਿਰ। ਤੇ ਇਹ ਹਾਂਜੀ, ਤੇ ਅੱਜ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਸੀ ਵੀ ਜਦੋਂ ਇਹਨਾਂ ਦਾ ਸਕੂਲ ਦਾ ਟਾਈਮ ਸੀ, ਫਿਰ ਇਹਨਾਂ ਨੇ ਸਕੂਲ ਹੀ ਨਹੀਂ ਭੇਜਿਆ ਦੋਨਾਂ ਨੂੰ। ਬਸ ਰੈਡੀ ਹੋਏ ਪਏ ਸੀ ਨਹਾ ਧੋ ਕੇ, ਬਾਹਰ ਬਾਰਿਸ਼ 'ਚ ਵੀ ਨਹਾ ਕੇ ਆਏ ਨੇ, ਫਿਰ ਭੇਜਿਆ ਹੀ ਨਹੀਂ ਸਕੂਲ। ਬਸ ਏਕਮ ਦੇ ਪਾਪਾ ਕਹਿੰਦੇ ਵੀ ਹੁਣ ਹਜੇ ਬਾਰਿਸ਼, ਚਲੋ ਮੈਂ ਗੱਡੀ 'ਚ ਛੱਡ ਵੀ ਆਵਾਂਗਾ, ਫਿਰ ਜੇ ਨਾ ਰੁਕੀ ਫਿਰ ਤੂੰ ਕਿੱਦਾਂ ਲੈ ਕੇ ਆਏਂਗੀ ਐਕਟਿਵਾ 'ਤੇ? ਉਹਦੇ ਕਰਕੇ ਫਿਰ ਭੇਜਿਆ ਹੀ ਨਹੀਂ ਹੈਗਾ ਸਕੂਲ। ਤੇ ਹੁਣ ਥੋੜ੍ਹਾ ਬਹੁਤਾ ਬੱਚਿਆਂ ਨੇ ਖਾ ਲਿਆ ਤੇ ਬਾਕੀ ਠਹਿਰ ਕੇ ਰੋਟੀ ਖਵਾਉਂਦੀ ਹਾਂ ਮੈਂ ਇਹਨਾਂ ਨੂੰ। ਚਾਵਲ ਬਣਾਏ ਸੀ ਜਿੱਦਾਂ, ਥੋੜ੍ਹੇ ਜਿਹੇ ਰਾਈਸ ਖਵਾਏ ਆ ਏਕਮ ਨੂੰ, ਥੋੜ੍ਹੇ ਜਿਹੇ ਸਾਹਿਬ ਨੇ ਖਾਧੇ ਨੇ। ਤੇ ਹੁਣ ਨਹਾ ਨਹੀਂ ਬਨੈਣ ਨਿੱਕਰ ਦੇ ਵਿੱਚ ਹੀ ਨੇ ਤੇ ਇਹਨਾਂ ਦੇ ਕੱਪੜੇ ਪਾਵਾਂ ਮੈਂ। ਦੀਦੀ ਹਜੇ ਆਏ ਨਹੀਂ ਸਫਾਈ ਵਾਲੇ ਦੇ। ਕੱਪੜਿਆਂ ਦਾ ਹਾਲ ਦੇਖੋ ਕਿੰਨਾ ਗਾਂਹ ਪਿਆ ਪਿਆ। ਬੱਚਿਆਂ ਦੇ ਨਾ ਸੈੱਟ ਕਰਨ ਵਾਲੇ ਨੇ ਕੱਪੜੇ। ਚਲ ਮੇਰੇ ਨਾ ਬਾਹਰੋਂ ਵਿਹੜਾ ਧੋ ਕੇ ਆਈ ਹਾਂ ਨਾ ਮੈਂ, ਮੇਰੇ ਕੱਪੜੇ ਗਿੱਲੇ ਪਏ ਆ, ਬਾਅਦ ਚ ਕਰਦੀ ਹਾਂ ਕਿਉਂਕਿ ਦੂਜੇ ਕੱਪੜੇ ਵੀ ਗਿੱਲੇ ਹੋ ਜਾਣਗੇ ਨਾਲ ਲੱਗ ਕੇ। ਮੈਂ ਹੁਣ ਕੱਪੜੇ ਪਾ ਦਾਂ ਬੱਚਿਆਂ ਦੇ ਪਹਿਲਾਂ। ਚੱਲ ਆ ਜਾ, ਇਹ ਪਾਓ, ਹੈਲੋ ਕਰੋ ਉੱਥੇ। ਹਾਂਜੀ ਤੇ ਓਕੇ, ਹਾਂਜੀ, ਤੇ ਟਾਈਮ ਹੋ ਰਿਹਾ ਸ਼ਾਮ ਦਾ ਸੱਤ ਵਜੇ ਦਾ। ਤੇ ਦਿਨ ਅੱਜ ਸਾਰਾ ਦਿਨ ਬਸ ਉਸ ਤੋਂ ਬਾਅਦ ਖਾ ਪੀ ਕੇ ਬੱਚਿਆਂ ਨੂੰ ਵੀ ਖਵਾ ਕੇ ਮੈਂ ਵੀ ਆਰਾਮ ਕੀਤਾ ਥੋੜ੍ਹੀ ਦੇਰ, ਸੋ ਗਈ ਸੀਗੀ ਮਤਲਬ। ਤੇ ਮੈਂ ਉੱਠੀ ਹਾਂ ਸਾਢੇ ਪੰਜ ਵਜੇ। ਫੇਰ ਬਸ ਮੰਮੀ ਦਾ ਸੁੱਤੀ ਵੀ ਕੀ ਸੀ ਮੈਂ, ਮੈਂ ਵੀ ਸੁੱਤੀ ਵੀ ਕਿੱਥੇ ਸੀਗੀ ਮੈਂ ਵੀ, ਮੈਨੂੰ ਉੱਧਰੋਂ ਫੋਨ ਆ ਗਿਆ ਸੀ ਮੰਮੀ ਦਾ, ਰਜਨੀ ਤੇ ਮੇਰੇ ਬ੍ਰਦਰ ਦਾ, ਸ- ਸਨੀ ਦਾ। ਅੱਜ ਉਹ ਘਰੇ ਹੀ ਸੀਗਾ। ਫਿਰ ਬਸ ਫਿਰ ਇਕੱਠੇ ਹੋ ਗਏ ਤਿੰਨੇ ਜਣੇ, ਮੰਮੀ, ਮੈਂ, ਸਨੀ ਤੇ ਰਜਨੀ, ਚਾਰੇ ਜਣੇ ਬਸ ਗੱਲਾਂ ਮਾਰਦੇ ਰਹੇ। ਕਿੰਨੀ ਦੇਰ ਗੱਲਾਂ ਮਾਰਦੇ ਰਹੇ ਮਾਰਦੇ ਰਹੇ ਬਸ। ਫਿਰ ਉਸ ਤੋਂ ਬਾਅਦ ਦੋ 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 ਢਾਈ ਵਜੇ ਏਕਮ ਨੂੰ ਰੋਟੀ ਖਵਾਈ ਹੈ, ਫਿਰ ਸੋ ਗਏ ਸੀ ਅਸੀਂ। ਉਸ ਤੋਂ ਪਹਿਲਾਂ ਬਸ ਅੱਜ ਗੱਲ ਹੀ ਕਰਦੇ ਰਹੇ, ਕਿਉਂਕਿ ਬਸ ਗੱਲਾਂ ਚੱਲਦੀਆਂ ਰਹੀਆਂ ਬਸ ਇੱਦਾਂ ਹੀ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਕਰਕੇ ਸਾਰਾ ਕੁਛ ਫਿਰ ਰੋਟੀ ਖਵਾ ਕੇ ਸੋ ਗਈ ਸੀ ਮੈਂ ਵੀ। ਫਿਰ ਹੁਣ ਉੱਠੀ ਹਾਂ, ਹੁਣ ਮੰਮੀ ਦਾ ਫੋਨ ਪਹਿਲਾਂ ਅ, ਸਨੀ ਦਾ ਫੇਰ ਆ ਗਿਆ, ਅ, ਮੰਮੀ ਦਾ, ਰਜਨੀ ਦਾ, ਸਨੀ ਦਾ, ਅਸੀਂ ਫਿਰ ਗੱਲਾਂ ਕਰਦੇ ਰਹੇ ਕਿੰਨੀ ਦੇਰ। ਤੇ ਫਿਰ ਉਸ ਤੋਂ ਬਾਅਦ ਅ, ਚਾਹ ਲਿਆਂਦੀ ਮੰਮੀ ਨੇ, ਚਾਹ ਪੀਤੀ, ਫਿਰ ਮੰਮੀ ਨਾਲ ਗੱਲਾਂ ਕਰਦੀ ਰਹੀ ਥੋੜ੍ਹੀ ਦੇਰ। ਫਿਰ ਅੱਜ ਅਸੀਂ ਨਾ ਤੋਰੀ, ਮਤਲਬ ਅ, ਸਬਜ਼ੀ ਵਾਲਾ ਭਾਈ ਆਇਆ ਸੀ ਬਾਹਰ ਤੋਂ, ਤੋਰੀ ਲਿੱਤੀ ਸਬਜ਼ੀ ਬਣਾਉਣ ਨੂੰ। ਤੇ ਕੰਮ ਵਾਲੇ ਸਾਡੇ ਦੀਦੀ ਨਾ ਵਹਿਮ 'ਚ ਪਾ ਗਏ। ਮੈਂ ਮੰਮੀ ਨੂੰ ਬੋਲਦੀ ਪਈ ਸੀ, ਮੈਂ ਕਿਹਾ ਜਦ ਆਪਾਂ ਵਹਿਮ ਨਹੀਂ ਕਰਦੇ ਹੈਗੇ ਵੀ ਆਪਾਂ ਕਿਉਂ ਵਹਿਮ 'ਚ ਪਏ ਹਾਂ। ਕਹਿੰਦੇ ਵੀ ਜਿਨ੍ਹਾਂ ਦੇ ਦੋ ਮੁੰਡੇ ਹੁੰਦੇ ਨੇ ਵੀ ਉਹ ਤੋਂ ਸਾਵਣ ਸਾਵਣ ਤੋਰੀ ਦੀ ਸਬਜ਼ੀ ਨਹੀਂ ਬਣਾਉਂਦੇ। ਪਹਿਲਾਂ ਮੰਮੀ ਨੇ, ਅਸੀਂ ਪਹਿਲਾਂ ਨਹੀਂ ਵਹਿਮ ਕਰਦੇ ਸੀਗੇ, ਤੇ ਪਿੱਛੇ ਜਿਹੇ ਮੰਮੀ ਨੇ ਇਹ ਵੀ ਵਹਿਮ ਸ਼ੁਰੂ ਕਰਤਾ ਵੀ ਹਾਂ ਸਾਵਣ ਦੇ ਵਿੱਚ ਬੈਂਗਣ ਨਹੀਂ ਬਣਾਉਂਦੇ ਹੈਗੇ ਹੈਂ। ਤੇ ਹੁਣ ਮੰਮੀ ਕਹਿੰਦੇ ਸ- ਆਂਟੀ ਕਹਿ ਕੇ ਗਏ ਆ ਵੀ ਦੀਦੀ ਕਹਿ ਕੇ ਗਏ ਆ ਸਾਵਣ 'ਚ ਤੋਰੀ ਨਹੀਂ ਬਣਾਉਂਦੇ। ਮੇਰੀ ਇਸੇ ਗੱਲ 'ਤੇ ਬਹਿਸ ਹੁੰਦੀ ਪਈ ਸੀ। ਮੈਂ ਮੰਮੀ ਜਦ ਆਪਾਂ ਕਰਦੇ ਨਹੀਂ ਵਹਿਮ, ਕਿਉਂ ਵਹਿਮਾਂ 'ਚ ਪਏ ਹੋ ਤੁਸੀਂ, ਹੈਂ? ਜਦ ਆਪਾਂ ਕਰਦੇ ਹੀ ਨਹੀਂ ਹੈਗੇ ਸ਼ੁਰੂ ਤੋਂ। ਜਾਂ ਤਾਂ ਹੋਵੇ ਨਾ ਮੰਮੀ ਦੇ ਪਿੱਛੋਂ, ਮਤਲਬ ਮੇਰੀ ਦਾਦੀ ਸੱਸ ਹੈ ਨਾ, ਉਹ ਵੀ ਇੱਦਾਂ ਕਰਦੇ ਹੋਣ ਵਹਿਮ, ਹੈ ਨਾ, ਤਾਂ ਤਾਂ ਆਪਾਂ ਕਰੀਏ ਵੀ। ਜਦ ਆਪਣੇ ਪਿੱਛੇ ਵਾਲੇ ਕਰਦੇ ਹੀ ਨਹੀਂ ਵਹਿਮ, ਹੈ ਨਾ, ਫਿਰ ਆਪਾਂ ਕਾਹਨੂੰ ਕਰਨਾ? ਆਪਾਂ ਨੋਰਮਲ ਜਿੱਦਾਂ ਚੱਲਦੇ ਹਾਂ ਉੱਦਾਂ ਚੱਲਾਂਗੇ, ਹੈਂ। ਤੇ ਮੰਮੀ ਫਿਰ ਮੰਮੀ ਕਹਿੰਦੇ ਚੱਲ ਕੋਈ ਨਹੀਂ ਬਣਾ ਲਾਂਗੇ ਆਪਾਂ। ਮੈਂ ਹੁਣ ਦੀਦੀ ਕਹਿ ਗਏ, ਹੁਣ ਤਾਂ ਵਹਿਮ 'ਚ ਪਾ ਗਏ ਇੱਕ ਵਾਰ ਦੀਦੀ, ਤੇ ਹੁਣ ਮੈਂ ਕਿਹਾ ਬਣਾਉਂਦੇ ਨਹੀਂ ਹੈਗੇ ਆਪਾਂ। ਮਤਲਬ ਕਹਿੰਦੇ ਵੀ ਵੀ ਮੁੰਡਿਆਂ ਨੂੰ ਨਹੀਂ ਦੇਣੀ ਚਾਹੀਦੀ ਖਾਣ ਨੂੰ। ਚਲੋ ਏਕਮ ਦੇ ਪਾਪਾ ਵੀ ਨਹੀਂ ਖਾਂਦੇ, ਵਿੱਕੀ ਵੀ ਬਹੁਤ ਘੱਟ ਕਦੇ ਖਾਂਦਾ, ਤੇ ਏਕਮ ਨੂੰ ਮੈਂ ਜ਼ਰੂਰ, ਹੈ ਨਾ, ਕਿਉਂਕਿ ਮੈਂ ਥੋੜ੍ਹੀ ਜਿਹੀ ਨਾ ਗ੍ਰੇਵੀ ਵਾਲੀ, ਤਰੀ ਜਿਹੀ ਵਾਲੀ ਬਣਾ ਲੈਂਦੀ ਹੁੰਦੀ ਹਾਂ ਤ- ਤੋਰੀ ਦੀ ਸਬਜ਼ੀ, ਜਿਹਦੇ 'ਚ ਚਲੋ ਏਕਮ ਵੀ ਮੈਸ਼ ਕਰਕੇ ਰੋਟੀ ਖਾ ਲੈਂਦਾ। ਫਿਰ ਉਹੀ ਮੈਂ ਕਹਿ ਰਹੀ ਸੀ ਮੰਮੀ ਨੂੰ ਵੀ ਆਪਾਂ ਜਦ ਵਹਿਮ ਕਰਦੇ ਹੀ ਨਹੀਂ ਹੈਗੇ, ਫਿਰ ਆਪਾਂ ਕਿਉਂ ਕਰੀਏ? ਬਸ ਬਹਿਸ ਹੋ ਰਹੀ ਸੀ ਮਤਲਬ ਮੇਰੀ, ਹੈਂ। ਪਿੱਛੇ ਜਿਹੇ ਮੰਮੀ ਨੇ ਰੌਲਾ ਪਾਇਆ ਬੈਂਗਣ ਨਹੀਂ ਬਣਾਉਣੇ। ਮੈਂ ਕਿਹਾ ਮੰਮੀ ਕਿਆ ਇਹ ਉਂਝ ਨਾ ਬਣਾਵੇ ਬੰਦਾ ਕੁਦਰਤੀ, ਹੈ ਨਾ, ਉਹ ਗੱਲ ਅਲੱਗ ਹੁੰਦੀ ਹੈ। ਹੂੰ ਜਦੋਂ ਕੋਈ ਸਪੈਸ਼ਲ ਪਰਟੀਕੂਲਰ ਕਹਿ ਹੀ ਦੇਵੇ ਨਾ ਵੀ ਬੰਦਾ ਵੀ ਇਹ ਕੰਮ ਕਰਨਾ ਨਹੀਂ ਹੈਗਾ, ਫਿਰ ਗੁੱਸਾ ਆਉਂਦਾ ਮੈਨੂੰ ਬਹੁਤ। ਜਦ ਆਪਾਂ ਜਾਂ ਤਾਂ ਹੁਣ ਮੰਮੀ ਮੈਨੂੰ ਜਦ ਦਾ ਮੇਰਾ ਵਿਆਹ ਹੋਇਆ ਹੋਵੇ ਨਾ, ਮੰਮੀ ਮੈਨੂੰ ਕਹਿਣ ਵੀ ਆਪਾਂ ਸ਼ੁਰੂ ਤੋਂ ਦੱਸਣ ਵੀ ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ, ਹੈ ਨਾ, ਇਹ ਆਪਣੇ ਨਹੀਂ ਕਰਦੇ ਹੈਗੇ, ਫਿਰ ਤਾਂ ਮੈਂ ਮੰਨਾਂ, ਫਿਰ ਤਾਂ ਮੈਂ ਕਹਾਂ ਵੀ ਹਾਂ ਸਾ ਮਤਲਬ ਸਾਡੇ ਪਿੱਛੇ ਤੋਂ ਸ਼ੁਰੂ ਹੋਇਆ ਪਿਆ, ਮਤਲਬ ਇਹ ਮਤਲਬ ਮੇਰੇ ਮੰਮੀ, ਮਤਲਬ ਅੱਗੋਂ ਸੱਸ ਨੂੰ, ਅੱਗੋਂ ਦਾਦੀ ਸੱਸ ਨੇ ਵੀ ਦੱਸਿਆ ਪਿਆ ਵੀ ਇਹ ਕੁਛ ਨਹੀਂ ਕਰਨਾ ਹੈਗਾ। ਜਦੋਂ ਸਾਰਾ ਕੁਛ ਕਰਦੇ ਸੀ, ਹੁਣ ਆ ਕੇ ਵਿੱਚ ਵਿੱਚ ਵਹਿਮ ਕਰਨ ਲੱਗ ਜਾਂਦੇ ਨੇ ਮੰਮੀ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਪਤਾ ਨਹੀਂ ਕੀ।
ਮੈਨੂੰ ਪਸੰਦ ਨਹੀਂ ਹੈਗੇ ਇਹ ਵਹਿਮ ਵੂਮ। ਮੇਰੇ ਪੇਕੇ ਸਾਈਡ ਅਸੀਂ ਕਿਸੇ ਚੀਜ਼ ਦਾ ਵਹਿਮ ਨਹੀਂ ਕਰਦੇ। ਸ਼ਨੀਵਾਰ ਅਸੀਂ ਬਿਲਕੁਲ ਨਹੀਂ, ਵੀਰਵਾਰ ਦਾ ਸਿਰਫ ਮੇਰੀ ਮੰਮੀ, ਉਹ ਵੀ ਮੇਰੀ ਨਾਨੀ, ਮੇਰੇ ਦਾਦਕਿਆਂ ਦੇ ਵਿੱਚ ਤਾਂ ਬਿਲਕੁਲ ਉਹ ਵੀ ਨਹੀਂ ਕਰਦੇ ਹੈਗੇ। ਉਹ ਵੀ ਮੇਰੀ ਨਾਨੀ ਨੇ ਮੇਰੀ ਮੰਮੀ ਨੂੰ ਵਹਿਮ ਦੇ ਵਿੱਚ ਸਮਝੋ ਪਾਇਆ, ਲਾ ਲਓ ਜਿੱਦਾਂ ਮਰਜ਼ੀ ਕਹਿ ਸਕਦੇ ਹਾਂ, ਵੀ ਕਿਹਾ ਵੀ ਵੀਰਵਾਰ ਨੂੰ ਸਿਰਫ ਕੱਪੜੇ ਨਹੀਂ ਧੋਣੇ ਹੈਗੇ ਜਿਨ੍ਹਾਂ ਦਾ ਇੱਕ ਮੁੰਡਾ ਹੁੰਦਾ ਇੱਦਾਂ। ਤੇ ਮੇਰੀ ਮੰਮੀ ਚਲੋ ਚੱਲਦੇ ਪਏ ਨੇ ਹਨਾ, ਅਸੀਂ ਵੀ ਹਾਂ ਸਾਨੂੰ ਵੀ ਇਹ ਵੀ ਇੱਕ ਭਰਾ ਹੈ ਤੇ ਫਿਰ ਅਸੀਂ ਕੱਪੜੇ ਨਹੀਂ ਧੋਣੇ ਹੈਗੇ ਵੀਰਵਾਰ ਤੇ ਨਹੀਂ ਧੋਂਦੇ। ਹੁਣ ਵੀ ਮੈਂ ਇੱਥੇ ਵੀ ਨਹੀਂ ਧੋਂਦੀ ਹੈਗੀ ਵੀਰਵਾਰ ਕੱਪੜੇ, ਤੇ ਇੱਥੇ ਮੰਮੀ ਹੋਣੀ ਵੀਰਵਾਰ ਦਾ ਪਰਹੇਜ਼ ਨਹੀਂ ਕਰਦੇ ਹੈਗੇ। ਮੈਨੂੰ ਸਿਰਫ ਵੀਰਵਾਰ ਦਾ ਇੱਕ, ਸਿਰਫ ਵੀਰਵਾਰ ਦਾ, ਬਾਕੀ ਮੈਂ ਕਿਸੇ ਚੀਜ਼ ਦਾ ਵੀ ਵਹਿਮ ਨਹੀਂ ਕਰਦੀ ਹੈਗੀ, ਕਿਸੇ ਚੀਜ਼ ਦਾ ਵੀ, ਖਾਣ ਤੋਂ ਲੈ ਕੇ ਪੀਣ ਤੋਂ ਲੈ ਕੇ ਹੋਰ ਵੀ ਕਿਸੇ ਚੀਜ਼ ਦਾ। ਮੰਮੀ ਹੋਣੀ ਖਾਣ ਪੀਣ ਦਾ ਵੀ ਬਹੁਤ ਜ਼ਿਆਦਾ ਹੁਣ ਪਹਿਲਾਂ ਨਹੀਂ ਸੀ ਕਰਦੇ ਹੈਗੇ, ਪਤਾ ਨਹੀਂ ਕਿਉਂ ਨਵੀਂ ਨਵੀਂ ਗੱਲਾਂ ਸੁਣਦੇ ਰਹਿੰਦੇ ਨੇ। ਮੈਂ ਕਹਿੰਦੀ ਮੰਮੀ ਕਿਸੇ ਦੇ ਮਗਰ ਨਾ ਲੱਗਿਆ ਕਰੋ, ਆਪਣੇ ਦਿਲ ਦੀ ਕਰਿਆ ਕਰੋ, ਜਾਂ ਸ਼ੁਰੂ ਤੋਂ ਆਪਾਂ ਜਿਹੜੀ ਚੀਜ਼ ਕਰਦੇ ਹਾਂ ਉਹੀ ਕਰਾਂਗੇ ਆਪਾਂ, ਜਿਹੜੀ ਚੀਜ਼ ਨਹੀਂ ਕਰਦੇ ਉਹ ਨਹੀਂ ਕਰਾਂਗੇ ਆਪਾਂ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਵਹਿਮ ਆ ਇਹ ਵਹਿਮ, ਇਹ ਜਿਹੜੇ ਸਬਜ਼ੀਆਂ ਵਾਲੇ ਖਾਸ ਕਰਕੇ ਇਹ ਕੀ ਬਣੇ ਨੇ, ਇਹ ਕੋਈ ਸਹੀ ਆ? ਬੈਂਗਣ ਨਹੀਂ ਖਾਣੇ ਸਾਵਣ 'ਚ, ਤੋਰੀਆਂ ਨਹੀਂ ਖਾਣੀਆਂ ਸਾਵਣ 'ਚ। ਚਲ ਆਪਾਂ ਕਹਿ ਦਿੰਦੇ ਕੀੜੇ ਵਾਲੀ ਸਬਜ਼ੀ ਹੁੰਦੀ ਆ, ਉਹ ਗੱਲ ਅਲੱਗ ਹੁੰਦੀ ਹੈ ਹਨਾ ਵੀ ਕਿੰਨੀ ਖਾਣੀ। ਇਹ ਤਾਂ ਹੋਈ ਹੋਈ ਨਹੀਂ ਨਾ ਵੀ ਹਾਂ ਜਿਹਦੇ ਦੋ ਮੁੰਡੇ ਆ ਉਹਨਾਂ ਨੇ ਖਾਣੀ ਨਹੀਂ ਹੈਗੀ, ਇੱਦਾਂ ਕਰਕੇ ਕੁਛ ਹੋਰ ਵੀ ਪਤਾ ਨਹੀਂ ਕੀ ਕੀ ਕਹਿ ਰਹੇ ਸੀ ਦੀਦੀ। ਚਲੋ ਮੈਨੂੰ ਨਹੀਂ ਚੰਗਾ ਲੱਗਿਆ ਹੈਗਾ ਤੇ ਤਾਂ ਮੈਂ ਤੁਹਾਡੇ ਨਾਲ ਚਲੋ ਸ਼ੇਅਰ ਕਰਤੀ ਵੀ ਵਹਿਮਾਂ ਜਿੱਦਾਂ ਤੁਸੀਂ ਦੱਸੋ ਵੀ ਮੈਨੂੰ ਇਹ ਚੀਜ਼ਾਂ ਸਹੀ ਨੇ, ਵੀ ਤੁਹਾਡੇ ਵੀ ਤੁਸੀਂ ਵੀ ਕਰਦੇ ਹੋ ਵਹਿਮ ਵੂਮ ਕੇ ਵੀ ਅਸੀਂ ਕਰਦੇ ਹਾਂ, ਸਾਰੇ ਵਹਿਮ ਸਾਡੇ ਘਰ 'ਚ ਹੀ ਭਰੇ ਪਏ ਨੇ। ਮੈਂ ਉਹੀ ਕਹਿੰਦੀ ਮੰਮੀ ਜਿੰਨੇ ਜ਼ਿਆਦਾ ਵਹਿਮ ਕਰਦੇ ਨਾ ਉਨੇ ਜ਼ਿਆਦਾ ਆਪਾਂ ਸੈੱਟ ਨਹੀਂ ਹੈਗੇ, ਵਹਿਮ ਕਰਨੇ ਛੱਡ ਦਿਓ। ਜਿੰਨੇ ਜ਼ਿਆਦਾ ਵਹਿਮ ਕਰਦੇ ਆ ਨਾ ਉਨੇ ਹੀ ਜ਼ਿਆਦਾ ਅੜਚਣਾਂ ਆਉਂਦੀਆਂ ਨੇ ਹਰੇਕ ਚੀਜ਼ 'ਚ, ਹਰ ਇੱਕ ਕੰਮ 'ਚ ਸਾਡੇ ਬਹੁਤ ਅੜਚਣਾਂ ਆਉਂਦੀਆਂ ਨੇ, ਬਹੁਤ ਹੀ ਜ਼ਿਆਦਾ, ਮਤਲਬ ਕੰਮ ਸਿਰੇ ਚੜ੍ਹਦਾ ਹੀ ਨਹੀਂ ਹੈਗਾ ਕੋਈ ਵੀ, ਇਹ ਕਹਿ ਸਕਦੇ ਹਾਂ। ਚਲੋ ਹੁਣ ਜਾਣਾ ਦੁੱਖਨਿਵਾਰਨ ਸਾਹਿਬ, ਏਕਮ ਦੇ ਪਾਪਾ ਦਾ ਫੋਨ ਆ ਚੁੱਕਿਆ, ਮੈਂ ਏਕਮ ਨੂੰ ਰੋਟੀ ਖਵਾਉਣਾ, ਜ਼ਿਆਦੀਆਂ ਗੱਲਾਂ ਨਾ ਮਾਰਦੇ ਹੋਏ ਤੇ ਮੈਂ ਏਕਮ ਨੂੰ ਰੋਟੀ ਖਵਾਵਾਂ ਤੇ ਫਟਾਫਟ ਫਿਰ ਤਿਆਰ ਹੋਵਾਂ, ਕਿਉਂਕਿ ਫਿਰ ਹਨੇਰਾ ਪੈ ਜਾਣਾ ਜ਼ਿਆਦਾ। ਤੇ ਦੁੱਖਨਿਵਾਰਨ ਸਾਹਿਬ ਜਾ ਕੇ ਆਈਏ, ਮੱਥਾ ਟੇਕ ਕੇ ਆਈਏ। ਇੰਨੇ ਦਿਨ ਤੋਂ ਕਹਿੰਦੇ ਮੈਂ ਦੁੱਖਨਿਵਾਰਨ ਜਾਣਾ, ਦੁੱਖਨਿਵਾਰਨ ਜਾਣਾ, ਜਾ ਹੀ ਨਹੀਂ ਹੋ ਰਿਹਾ ਹੈਗਾ। ਚਲੋ ਕਰਦੇ ਆ ਫਿਰ ਕੰਟੀਨਿਊ ਵਲੌਗ, ਤੇ ਫਿਰ ਮੈਂ ਮੰਮੀ ਨੂੰ ਪੁੱਛਾਂਗੀ ਵੀ ਹੁਣ ਇਸ ਤੋਂ ਬਾਅਦ ਵਹਿਮ ਕਰਨਾ ਕਿ ਨਹੀਂ ਕਰਨਾ ਹੈਗਾ।
ਨਾਨੀ ਸੇ ਟੈਂਪਲ ਲੈ ਕੇ ਜਾਣੀ।
ਨਹੀਂ, ਨਾਨੀ ਨੂੰ ਨਹੀਂ ਲੈ ਕੇ ਜਾਣਾ।
ਨਾਨੀ ਲੈ ਕੇ ਜਾਣੀ।
ਨਾ, ਆਪਾਂ ਜਾਣਾ।
ਨਾਨੀ ਲੈ ਕੇ ਲੈ ਕੇ ਜਾਣੀ, ਨਾਨੀ ਲੈ ਕੇ ਜਾਣੀ।
ਆਹੋ ਉਹਨੂੰ ਚੁੱਕੀ ਪਰ ਕੀ ਲੈ ਕੇ ਜਾਣਾ?
ਨਾਨੀ ਲੈ ਕੇ ਜਾਣੀ, ਨਾਨੀ ਲੈ ਕੇ ਜਾਣੀ।
ਨਾਨੀ ਲੈ ਕੇ ਜਾਣੀ ਹੈ, ਠੀਕ ਹੈ। ਤੂੰ ਪੁੱਤਰਾ ਮੈਨੂੰ ਛਿੱਤਰ ਪਵਾਏਗਾ ਮੈਨੂੰ ਲੱਗਦਾ ਪਿਆ ਤੇਰੇ, ਜੇ ਤੂੰ ਅੱਜ ਰੋਇਆ ਨਾ ਏਕਮ ਫਿਰ ਦੇਖ ਲਈ।
ਕਿੱਥੇ ਲੈ ਕੇ ਜਾਣੀ? ਨਹੀਂ।
ਕੀ ਮਤਲਬ ਨਹੀਂ?
ਆਇਸ਼ ਖਾਣੀ।
ਬਈ ਇਹ ਮੁੰਡੇ ਨੇ ਤਾਂ ਮੇਰਾ ਬਹੁਤ ਲਹੂ ਪੀਤਾ ਪਿਆ। ਮੈਂ ਹੋ ਰਹੀ ਹਾਂ ਤਿਆਰ ਦੁੱਖਨਿਵਾਰਨ ਜਾਣ ਵਾਸਤੇ, ਤੇ ਦੇਖਿਓ ਅੱਜ ਜੇ ਇਹ ਰੋਇਆ ਨਾ, ਇਹਦੇ ਪਾਪਾ ਨੇ ਕੱਢਣਾ ਮੇਰਾ ਜਲੂਸ।
ਇਸ ਟਾਈਮ ਨਾਨੀ ਮੰਮਾ ਪਤਾ ਆਪਣੇ ਘਰ ਹੈ, ਆਪਾਂ ਆਪਣੇ ਘਰ ਆ।
ਨਾਨੀ ਘਰ ਜਾਣੇ ਵਾਹਿਗੁਰੂ।
ਚਲੋ, ਸੁਣਦੇ ਵੀ ਹੋ। ਨਾਨੀ ਘਰ ਨਹੀਂ ਜਾਣਾ ਹੁਣ ਆਪਾਂ।
ਨਾਨੀ ਘਰ ਵਾਹਿਗੁਰੂ ਜਾਣੇ।
ਚੱਲ ਚਲੀਏ।
ਨਾਨੀ ਘਰ ਫਿਸ਼ ਟੈਂਪਲ ਲੈ ਕੇ ਜਾਣੇ।
ਕਹਿੰਦਾ ਨਾਨੀ ਨੂੰ ਫਿਸ਼ ਟੈਂਪਲ ਲੈ ਕੇ ਜਾਣਾ।
ਮੈਂ ਤਾਂ ਪਰਨਾ ਮੰਗਿਆ ਸੀ, ਮੈਂ ਕਿਹਾ ਛੋਟਾ ਪਰਨਾ ਦੇ ਦੇ। ਹੂੰ।
ਇੱਥੇ ਬਰਾਊਨ ਪਿਆ ਸੀ, ਆ ਪਿਆ।
ਪਾਪਾ, ਪਾਪਾ।
ਕੀ ਹੋ ਗਿਆ?
ਪਾਪਾ।
ਹੂੰ।
ਪਾਪਾ।
ਅੱਗੇ ਬੋਲੋ।
ਬੋਲੇਗਾ ਵੀ।
ਪਾਪਾ।
ਹੂੰ।
ਕੀ ਚਾਹੀਦਾ? ਅੱਗੇ ਬੋਲੋ।
ਚੱਲ ਗਿਰ ਨਾ ਜਾਈਂ।
ਦਾਦੀ।
ਨਹੀਂ ਲਾਤੀ, ਪਿੱਛੇ ਹੋ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਅੱਜ ਮੈਂਨੇ ਲਾਈਟ ਸ਼ੇਡ ਲਾਇਆ ਇਹਦੇ ਨਾਲ। ਠੀਕ ਹੈ, ਚਲੋ ਚੱਲ ਜੂੜੀ ਕਰਵਾ ਸਾਹਿਬ ਤੂੰ ਇੱਕ। ਤੇ ਅਸੀਂ ਚੱਲੇ ਹਾਂ ਹੁਣ ਦੁੱਖ ਨਿਵਾਰਨ ਸਾਹਿਬ। ਹੋ ਗਏ ਰੈਡੀ ਤੇ ਦੇਖੋ।
ਬੈਠ ਮੰਮੀ।
ਬੈਠ।
ਸਾਹਿਬੂ।
ਮੰਮੀ।
ਹੈਲੋ ਕਰੋ।
ਹੈਲੋ ਪਿਮਾਨ ਤਪ ਪੀਤੀ ਤੇ ਪਤਾਏ।
ਦੇਖ ਲਓ, ਸਾਰਾ ਕੁਝ ਬੋਲਦਾ। Hello everyone.
ਕਰੋ। ਦੇਖੀ ਮੁਰੇ, ਦੇਖ ਮੁਰੇ।
ਠੀਕ ਹੈ।
ਥੋੜਾ ਨੀਵਾਂ ਕਰਨਾ ਕਰਨਾ।
ਏਕਮ ਰੁਕ ਪਤਾ, ਇਧਰੋਂ ਟੇਢਾ।
ਠੀਕ ਹੈ, ਚਲੋ ਜੀ। ਬੜੀ ਉਤਰਾ ਫੜ ਮੁੰਡਾ।
ਮੰਮਾ ਹੈਂਡ ਫੜੋ।
ਜਿਹੜਾ ਇਹ ਵਾਲਾ ਪੌਦਾ ਨਾ, ਇਹ ਵਾਲਾ ਕਦੇ ਇਹ ਪੌਦਾ ਲਾਓ ਨਾ ਘਰ ਦੇ ਵਿੱਚ।
ਨਾਲ ਲਾ ਰਹੇ ਹੋ।
ਇਹ ਪੌਦਾ।
ਕਰਨਾ ਸੀ ਫਿਰ।
ਮੰਮੀ ਇੱਧਰ ਹੀ ਵੜ ਜਾਓ। ਇਹਦੇ ਮੱਥੇ ਦਾ ਸਿੱਕੇ ਲਿਆ ਕਰਨੇ ਆ। ਬੜੀ ਜੇਬ ਚ ਫੋਨ ਕੱਢੀ, ਦੇਖੀ ਕਿਤੇ ਦੇਖੀ ਦੇ ਰੇ ਕਰ ਗੱਲ।
ਕਿੱਦਾਂ ਬੱਚਾ ਤੂੰ ਹੈਂ? ਬਾਬਾ ਜੀ ਮਾਰੇਗੇ। ਬਾਬਾ ਜੀ ਪਤਾ ਕੀ ਕਹਿੰਦੇ ਆ? ਕਹਿੰਦੇ।